27 ਦਸੰਬਰ ਨੂੰ ਸਵੇਰੇ 10 ਵਜੇ ਤੋਂ ਲੈ ਕੇ 10:10 ਤੱਕ matmi bigul ਵਜਾਉਣਾ ਹੈ।
ਇਹ ਸਾਜ਼ਿਸ਼ ਅਧੀਨ ਸਾਡੇ ਨਾਲ ਸਦੀਆਂ ਤੋਂ ਹੀ ਹੁਣ ਇਹ ਸਾਜ਼ਿਸ਼ਾਂ ਰਚੀਆਂ ਜਾ ਰਹੀਆਂ ਨੇ ਤੇ ਸਿੱਖੀ ਵਿਚਾਰਧਾਰਾ ਨੂੰ ਢਾਹ ਲਾਉਣ ਲਈ ਜਾਂ ਇਹ ਦੱਸਣ ਵਾਸਤੇ ਕਿ ਵੇਖੋ ਇਹਨਾਂ ਦੇ ਵਿੱਚ ਵੀ ਸੋਗ ਮਨਾਇਆ ਜਾਂਦਾ ਹੈ। ਕਿਤੇ ਜਿਹੜੀ ਦਿੱਲੀ ਦੀ ਹਕੂਮਤ ਸਾਹਿਬਜ਼ਾਦਿਆਂ ਦੀ ਲਾਸ਼ਾਨੀ ਸ਼ਹਾਦਤ ਨੂੰ ਉਹ ਇਸ ਢੰਗ ਨਾਲ ਵਰਤਦੀ ਹੈ ਕਿ ਵੀ ਇਹ ਬਾਲ ਦਿਵਸ ਦੇ ਰੂਪ ਵਿੱਚ ਮਨਾ ਲਿਆ ਜਾਵੇ। ਕੀ ਉਹ ਬਾਲ ਸਨ?
ਜੀ ਬਿਲਕੁਲ।
ਅਸੀਂ ਉਹਨਾਂ ਨੂੰ ਅੱਜ ਤੱਕ ਬਾਬੇ ਕਹਿੰਦੇ ਆ ਰਹੇ ਹਾਂ। ਨਹਿਰੂ ਦਾ ਬਦਲ ਲੱਭ ਕੇ ਕਿ ਵੀ ਨਹਿਰੂ ਨੂੰ ਨਾ ਚੇਤੇ ਕਰੋ, ਤੁਸੀਂ ਬਾਲ ਦਿਵਸ ਮਨਾ ਕੇ ਸਾਹਿਬਜ਼ਾਦਿਆਂ ਨੂੰ ਯਾਦ ਕਰ ਲਓ। ਇਹ ਤੁਲਨਾ ਕਿਹੜੀ ਚੀਜ਼ ਦੇ ਨਾਲ ਦੇ ਕੇ ਕਰ ਰਹੇ ਹੁੰਦੇ ਨੇ?
ਜੀ
जान अपनी देकर औरों की जानें बचा चले, सिक्खी की नींव हम हैं सिरों पर उठा चले, गुरियाई का ये किस्सा जहां में बना चले, राज और तख्त अब कौम पाएगी, दुनिया से जालिमों का निशान तक मिटाएगी।
ਜੀ ਜੀ
ਅੱਜ ਤੱਕ ਜ਼ਾਲਮ ਘੁੰਮ ਰਹੇ ਨੇ ਸਰੇਆਮ, ਕਿਸੇ ਨੂੰ ਨਾ ਤੇ ਇਹਨਾਂ ਨੇ ਫਾਹੇ ਲਾਇਆ ਹੈ, ਨਾ ਇਹਨਾਂ ਨੇ ਕਿਸੇ ਨੂੰ ਸਜ਼ਾ ਬਣਦੀ ਦਿੱਤੀ ਹੈ। ਜ਼ਾਲਮਾਂ ਨੂੰ ਸੀਟਾਂ ਤੇ ਟਿਕਟਾਂ ਮਿਲਦੀਆਂ ਨੇ।
ਬਿਲਕੁਲ।
ਸਾਹਿਬਜ਼ਾਦਿਆਂ ਨੂੰ ਇਹ ਸਿਰਫ ਮੇਲਿਆਂ ਦੇ ਵਿੱਚ ਵਰਤ ਕੇ ਔਰ ਇਮੋਸ਼ਨਲੀ ਪੱਧਰ ਤੇ ਕਿ punjab ਦੇ ਜਾਂ ਸਿੱਖਾਂ ਦੇ ਮਨਾਂ ਨੂੰ ਜਿੱਤਣ ਦੀ ਕੋਸ਼ਿਸ਼ ਅਗਰ ਕਰਦੇ ਨੇ ਤੇ ਇਹ ਬੇਨਕਾਬ ਕੰਮ ਹੈ, ਇਹ ਬੇਫਜ਼ੂਲੀ ਕੰਮ ਹੋਏਗਾ, ਵਿਅਰਥ ਦਾ ਕਾਰਜ ਹੋਏਗਾ। ਦੇ ਨਾਲ ਫਖਰ ਲਫ਼ਜ਼ ਜੁੜਦਾ ਹੈ, ਚੜ੍ਹਦੀ ਕਲਾ ਲਫ਼ਜ਼ ਜੁੜਦਾ ਹੈ, ਨਾ ਕਿ ਕਿਤੇ ਕੋਈ ਰੰਜ ਵਾਲਾ। ਜਿਵੇਂ ਕਿ ਇਹ ਸ਼ਬਦ ਇਹਨਾਂ ਨੇ ਇਹਦੇ ਵਿੱਚ ਜਿਹੜਾ ਵਰਤਿਆ ਕਿ ਅਸੀਂ matmi bigul ਵਜਾ ਰਹੇ ਹਾਂ, ਇਹ ਸਿੱਖੀ ਪਰਿਪੇਖ ਦੇ ਵਿੱਚ ਕਿਤੇ ਵੀ ਪ੍ਰਵਾਨ ਨਹੀਂ ਹੋਏਗਾ ਤੇ ਇਹੋ ਜਿਹੀਆਂ ਸਾਜ਼ਿਸ਼ਾਂ ਤੋਂ ਉਹਨਾਂ ਨੂੰ ਬਾਜ਼ ਆਉਣਾ ਚਾਹੀਦਾ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਮੇਰੀ ਗੱਲ ਭਾਈ ਪਰਮਜੀਤ ਸਿੰਘ ਉੱਤਰਾਖੰਡ ਨਾਲ ਹੋ ਰਹੀ ਹੈ ਜੀ?
ਹਾਂਜੀ ਵੀਰ ਜੀ।
ਹਾਂਜੀ ਵੀਰ ਜੀ, ਕੀ ਹਾਲ ਚਾਲ ਹੈ ਜੀ?
ਹਾਂਜੀ, ਕਿਰਪਾ ਜੀ ਮਹਾਰਾਜ ਜੀ, ਚੜ੍ਹਦੀ ਕਲਾ।
ਜੀਓ। ਤੁਸੀਂ ਇੱਕ bhagwant mann ਜੀ ਦਾ ਇੱਕ ਬਿਆਨ ਦੇਖਿਆ ਹੋਣਾ, ਅੱਜ ਆਇਆ ਕਿ 27 ਦਸੰਬਰ ਨੂੰ ਸਵੇਰੇ 10 ਵਜੇ ਤੋਂ ਲੈ ਕੇ 10:10 ਤੱਕ matmi bigul ਵਜਾਉਣਾ ਹੈ, ਜੋ ਕਿ ਸਾਹਿਬਜ਼ਾਦਿਆਂ ਦੀ ਸ਼ਹੀਦੀ ਦਿਵਸ ਨੂੰ ਸਮਰਪਿਤ ਹੋਵੇਗਾ। ਪਹਿਲਾ ਪ੍ਰਤੀਕਰਮ ਤੁਹਾਡਾ ਕੀ ਹੋਏਗਾ ਜੀ?
ਵੇਖੋ ਵੀਰ ਜੀ, ਜਿਹੜਾ ਖਾਸ ਕਰਕੇ ਕਲਗੀਧਰ ਸੱਚੇ ਪਾਤਸ਼ਾਹ ਜੀ ਦਾ ਜੀਵਨ ਹੈ, ਉਹਨਾਂ ਦੇ ਪਰਿਵਾਰ ਦੇ ਜੀਵਨ ਸੰਬੰਧੀ ਗੱਲ ਹੈ।
ਜੀਓ।
ਕੋਈ ਵੀ ਐਸਾ ਇਤਿਹਾਸ ਦਾ ਵਰਕਾ ਨਹੀਂ ਹੈਗਾ ਗੁਰੂ ਨਾਨਕ ਪਾਤਸ਼ਾਹ ਤੋਂ ਲੈ ਕੇ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਤੱਕ ਕਿ ਜਿਸ ਵਿੱਚ ਕੋਈ ਐਸੀ ਘਟਨਾ ਵਾਪਰੀ ਹੋਵੇ ਕਿ ਜੋ ਸਰਕਾਰਾਂ ਵੱਲੋਂ ਸਾਨੂੰ ਪਰੇਸ਼ਾਨ ਕੀਤਾ ਗਿਆ ਹੋਵੇ, ਦੁੱਖ ਤਕਲੀਫ ਦਿੱਤੀ ਗਈ ਹੋਵੇ, ਕਿਉਂਕਿ ਸਾਡਾ ਸਾਰੇ ਦਾ ਸਾਰਾ ਜਿਹੜਾ ਨਿਜ਼ਾਮ ਹੈ ਉਹ ਵਿਗੜੇ ਹੋਏ।
ਨਿਜ਼ਾਮ ਦੇ ਖਿਲਾਫ ਹੈ ਜੋ ਹਕੂਮਤ ਵੱਲੋਂ ਸਮਾਜ ਦੇ ਉੱਤੇ ਕਿਸੇ ਤਰੀਕੇ ਦੀ ਵਧੀਕੀ, ਕੋਈ ਜ਼ੁਲਮ ਹੈ, ਕੋਈ ਧੱਕਾ ਹੈ, ਉਹਦੇ ਖਿਲਾਫ ਹਮੇਸ਼ਾ ਅਸੀਂ ਆਵਾਜ਼ ਚੁੱਕੀ ਹੈ।
ਜੀ,
ਉਹਦੇ ਬਦਲੇ ਦੇ ਵਿੱਚ, ਉਹਦੇ ਇਵਜ਼ ਦੇ ਵਿੱਚ ਅਸੀਂ ਪਰੇਸ਼ਾਨੀਆਂ ਸਹਾਰਨ ਨੂੰ, ਦੁੱਖ ਤਕਲੀਫ, ਹਰ ਇੱਕ ਪਰੇਸ਼ਾਨੀ ਵਿੱਚੋਂ ਲੰਘਣ ਨੂੰ ਅਸੀਂ ਤਿਆਰ ਰਹੇ ਹਾਂ।
ਜੀ।
ਔਰ ਗੁਰੂ ਸਾਹਿਬ ਜੀ ਨੇ ਜਿੱਥੇ ਸਾਨੂੰ ਇਹ ਗੱਲ ਬਾਣੀ ਦੇ ਵਿੱਚੋਂ ਵੀ ਸਮਝਾਈ ਹੈ, ਬਾਣੀ ਵਿੱਚੋਂ ਪੜ੍ਹਦੇ ਹਾਂ, ਦੁੱਖ ਨਾਹੀ ਸਭ ਸੁਖ ਹੀ ਹੈ ਰੇ, ਏਕੈ ਏਕੀ ਨੇਤੈ, ਬੁਰਾ ਨਹੀਂ ਸਭ ਭਲਾ ਹੀ ਹੈ ਰੇ, ਹਾਰ ਨਹੀਂ ਸਭ ਜੇਤੈ। ਮਤਲਬ ਜਿੱਥੇ ਚੜ੍ਹਦੀ ਕਲਾ ਦੇ ਗੁਰੂ ਮਹਾਰਾਜ ਜੀ ਨੇ ਸਾਨੂੰ ਉਪਦੇਸ਼ ਦਿੱਤੇ, ਮਨ ਨੂੰ ਬਲਵਾਨ ਕਰਨ ਦੀਆਂ ਗੱਲਾਂ ਸਿਖਾਈਆਂ, ਔਰ ਦਸਮ ਪਾਤਸ਼ਾਹ ਜੀ ਨੇ ਆਪਣੇ ਸਾਹਿਬਜ਼ਾਦਿਆਂ ਨੂੰ ਕੁਰਬਾਨ ਕਰਨ ਦੇ ਬਾਅਦ ਵੀ ਚਮਕੌਰ ਦੀ ਗੜੀ ਉੱਚੀ ਥਾਂ ਤੇ ਮਮਟੀ ਤੇ ਖੜ ਕੇ ਮਹਾਰਾਜ ਜੀ ਨੇ ਜਕਾਰੇ ਛੱਡੇ। ਸਾਡਾ ਇਤਿਹਾਸ ਗਵਾਹੀ ਭਰਦਾ ਹੈ।
ਜੀ।
ਛੋਟੇ ਸਾਹਿਬਜ਼ਾਦਿਆਂ ਦੀ ਸ਼ਹਾਦਤ, ਮਾਤਾ ਜੀ ਦੀ ਸ਼ਹਾਦਤ ਸੁਣਨ ਦੇ ਬਾਅਦ ਵੀ ਗੁਰੂ ਸੱਚੇ ਪਾਤਸ਼ਾਹ ਜੀ ਦੇ ਮਨ ਵਿੱਚ ਕੋਈ ਸ਼ਿਕਨ ਨਹੀਂ ਆਇਆ ਕੋਈ ਰੰਜ ਨਹੀਂ ਹੈਗਾ।
ਜੀ,
ਜਿਹੜਾ ਇਹ ਸ਼ਬਦ ਵਰਤਿਆ ਗਿਆ ਹੈ ਸਮੇਂ ਦੀ ਹਕੂਮਤ ਵੱਲੋਂ, ਜੋ ਅੱਜ ਪੰਜਾਬ ਦੇ ਮੁੱਖ ਮੰਤਰੀ ਜਾਂ ਪੰਜਾਬ ਦੀ ਸਰਕਾਰ ਵੱਲੋਂ ਜਿਹੜਾ ਸ਼ਬਦ ਹੈ matmi bigul ਵਜਾਉਣਾ ਤੁਸੀਂ ਡਿਕਸ਼ਨਰੀ ਦੇ ਵਿੱਚ ਵੀ ਪੜ੍ਹ ਕੇ ਵੇਖ ਲਓ, ਮਾਤਮ ਦਾ ਅਰਥ ਹੁੰਦਾ ਸ਼ੋਕ ਦੇ ਨਾਲ ਰੰਜ ਕਰਨਾ
ਜੀ, ਜੀ, ਜੀ।
ਅਸੀਂ ਗੁਰੂ ਮਹਾਰਾਜ ਜੀ ਦੇ ਪਰਿਵਾਰ ਦੇ ਵਿਛੋੜੇ ਨਾਲ ਜਾਂ ਉਹਨਾਂ ਦੇ ਫਰਜ਼ੰਦਾਂ ਦੀ ਸ਼ਹਾਦਤ ਦੇ ਸੰਬੰਧੀ ਅਸੀਂ ਹਮੇਸ਼ਾ ਆਪਣੇ ਆਪ ਨੂੰ, ਆਪਣੇ ਮਨ ਨੂੰ ਬਲਵਾਨ ਕਰਨ ਦੀ ਇੱਕ ਤਾਕਤ ਲੈਂਦੇ ਹਾਂ।
ਜੀ।
ਹਰ ਸਾਲ ਜਦੋਂ ਇਹ ਦਿਹਾੜਾ ਆਉਂਦਾ ਹੈ ਤੇ ਸਾਡੇ ਢੱਠੇ ਹੋਏ ਮਨ, ਸਾਡੇ ਮਨਾਂ ਦੇ ਵਿੱਚ ਕਿਤੇ ਕੋਈ ਕਿਸੇ ਕਿਸੇ ਦੀ ਗਿਰਾਵਟ ਨਾ ਕਿਸੇ ਕਿਸਮ ਦੀ ਆ ਜਾਵੇ, ਅਸੀਂ ਉਹਦੇ ਵਿੱਚ ਉਹ ਪੜ੍ਹ ਕੇ, ਉਹ ਦਿਹਾੜੇ ਚੇਤੇ ਕਰਕੇ, ਉਹ ਇਤਿਹਾਸ ਦੇ ਵਰਕੇ ਫੋਲ ਕੇ ਆਪਣੇ ਆਪ ਨੂੰ ਤਾਕਤ ਦਿੰਦੇ ਹਾਂ। ਮਨ ਬਲਵਾਨ ਕਰਨ ਲਈ ਇਹ ਦਿਨ ਹੁੰਦੇ ਨੇ, ਹਨਾ।
ਜੀ।
ਭਾਈ ਵੀਰ ਸਿੰਘ ਹੋਰਾਂ ਨੇ ਵੀ ਆਖਿਆ ਕਿ ਸਿੱਖੀ ਹੈ ਬਲਵਾਨ ਕਰਨਾ ਸੁਰਤ ਨੂੰ, ਚੜ੍ਹਦੀ ਕਲਾ ਨਿਵਾਸ ਸਦ ਹੀ ਰਹਿਣਾ।
ਜੀ ਜੀ।
ਸਿੱਖੀ ਦੀ ਤੇ ਵਿਆਖਿਆ ਹੀ ਇਹ ਹੈ ਜੀ।
ਅੱਛਾ, ਇੱਕ ਇਹ ਦੱਸਿਓ ਭਾਈ ਸਾਹਿਬ ਜੀ, ਫਿਰ ਕੁਝ ਲੋਕ ਇਹ ਕਹਿ ਰਹੇ ਆ ਵੀ ਇਹ ਸਾਜ਼ਿਸ਼ ਹੋ ਸਕਦੀ ਹੈ, ਤੁਸੀਂ ਕੀ ਸਮਝਦੇ ਹੋ ਵੀ ਸਮੇਂ ਦੀ ਜਿਹੜੀ ਹਕੂਮਤ ਹੈ ਇਸ ਵੇਲੇ, ਉਹਨਾਂ ਦੀ ਇਹ ਅਣਜਾਣਤਾ, ਅਗਿਆਨਤਾ ਜਾਂ ਫਿਰ ਸਾਜ਼ਿਸ਼ ਹੈ?
ਵੇਖੋ ਜੀ, ਇਹ ਹੈ ਸਾਰਾ ਕੁਝ ਇਹਦੇ ਵਿੱਚ ਰਲਿਆ ਹੋਇਆ ਹੈ। ਇੱਕ ਤਾਂ ਵੇਖੋ ਕੁਝ ਚੀਜ਼ਾਂ ਨੇ ਜਿਹੜੀਆਂ ਨਾ ਸਮਝੀ ਦੇ ਵਿੱਚ ਵੀ ਹੋ ਰਹੀਆਂ ਨੇ, ਹਨਾ, ਜਿਹਦੇ ਵਿੱਚ ਇਹਨਾਂ ਨੂੰ ਪੂਰਨ ਰੂਪ 'ਚ ਨਾ ਗਿਆਨ ਹੁੰਦਾ, ਨਾ ਸਮਝ ਹੁੰਦੀ ਹੈ, ਔਰ ਨਾ ਹੀ ਇਹ ਸਿੱਖੀ ਦੇ ਪਰਪੇਖ ਪੱਖੋਂ ਕੋਈ ਐਸੀ ਸੰਸਥਾ ਵੱਲੋਂ ਜੋ ਵਾਕਈ ਹੀ ਗਰਾਊਂਡ ਪੱਧਰ ਤੇ ਕੰਮ ਕਰਦੀ ਹੈ ਜਾਂ ਸਿਧਾਂਤਾਂ ਤੇ ਅਸੂਲਾਂ ਤੇ ਪਹਿਰੇਦਾਰੀ ਦਿੰਦੀ ਹੈ, ਉਹਨਾਂ ਕੋਲੋਂ ਇਹ ਕੋਈ ਪੁੱਛਦੇ ਨੇ, ਕੋਈ ਮਸ਼ਵਰਾ ਲੈਂਦੇ ਨੇ ਹਨਾ।
ਜੀ, ਜੀ,
ਜਿੱਥੇ ਆਪਣੇ ਵੱਲੋਂ ਜੋ ਘਾੜਤ ਹੈ ਉਹ ਘੜ ਦਿੱਤੀ ਜਾਂਦੀ, ਜੋ ਫੈਸਲੇ ਸੁਣਾ ਦਿੱਤੇ ਜਾਂਦੇ ਨੇ, ਐਜ਼ ਏ ਕਿ ਇਹ ਕਹਿ ਲਓ ਥੋਪਿਆ ਜਾਂਦਾ ਸਮਾਜ ਤੇ।
ਜੀ
ਦੂਜੀ ਜਿਹੜੀ ਚੀਜ਼ ਆਪ ਜੀ ਨੇ ਆਖੀ ਹੈ ਕਿ ਇਹ ਸਾਜ਼ਿਸ਼ ਅਧੀਨ, ਕਿਉਂਕਿ ਸਾਡਾ ਹਮੇਸ਼ਾ ਹੀ ਇਹ ਸਾਡੀ ਨਿਗਾਹ ਰਹੇਗੀ, ਕਿਉਂਕਿ ਸਾਡੇ ਨਾਲ ਸਦੀਆਂ ਤੋਂ ਹੀ ਹੁਣ ਇਹ ਸਾਜ਼ਿਸ਼ਾਂ ਰਚੀਆਂ ਜਾ ਰਹੀਆਂ ਨੇ।
ਜੀ ਜੀ।
ਹਨਾ। ਹੁਣ ਹਰ ਇੱਕ ਚੀਜ਼ ਨੂੰ ਅਸੀਂ ਉਹਦੇ ਵਿੱਚ ਵੀ ਤੋਲ ਕੇ ਵੇਖਾਂਗੇ ਕਿ ਜਿੱਥੇ ਇਹ ਸਿੱਖੀ ਦੀ ਬਲਵਾਨਤਾ ਨੂੰ, ਸਿੱਖੀ ਦੀ ਚੜ੍ਹਦੀ ਕਲਾ ਨੂੰ, ਸਿੱਖੀ ਦੇ ਉੱਚੇ ਮਰਤਬੇ ਨੂੰ ਵੇਖ ਕੇ ਦੂਜੀਆਂ ਧਿਰਾਂ ਜਿਹੜੀਆਂ ਨੇ ਉਹ ਜੈਲਸ ਵੀ ਨੇ, ਉਹ ਪਰੇਸ਼ਾਨ ਵੀ ਨੇ ਆਪਣੇ ਆਪ ਦੇ ਵਿੱਚ, ਤੇ ਸਿੱਖੀ ਵਿਚਾਰਧਾਰਾ ਨੂੰ ਢਾਹ ਲਾਉਣ ਲਈ ਜਾਂ ਇਹ ਦੱਸਣ ਵਾਸਤੇ ਕਿ ਵੇਖੋ ਇਹਨਾਂ ਦੇ ਵਿੱਚ ਵੀ ਸੋਗ ਮਨਾਇਆ ਜਾਂਦਾ ਹੈ।
ਜੀ ਜੀ
ਕਿਤੇ ਜਿਹੜੀ ਦਿੱਲੀ ਦੀ ਹਕੂਮਤ ਸਾਹਿਬਜ਼ਾਦਿਆਂ ਦੀ ਲਾਸ਼ਾਨੀ ਸ਼ਹਾਦਤ ਨੂੰ ਉਹ ਇਸ ਢੰਗ ਨਾਲ ਵਰਤੀਦੀ ਹੈ ਕਿ ਵੀ ਇਹ ਬਾਲ ਦਿਵਸ ਦੇ ਰੂਪ ਵਿੱਚ ਮਨਾ ਲਿਆ ਜਾਵੇ। ਕੀ ਉਹ ਬਾਲ ਸਨ?
ਜੀ ਬਿਲਕੁਲ
ਅਸੀਂ ਉਹਨਾਂ ਨੂੰ ਅੱਜ ਤੱਕ ਬਾਬੇ ਕਹਿੰਦੇ ਆ ਰਹੇ ਹਾਂ, ਉਹਨਾਂ ਨੂੰ ਅਸੀਂ ਬੜਾ ਵੱਡੇ ਮਰਤਬੇ ਦੇ ਥਾਂ ਤੇ ਵੇਖਦੇ ਹਾਂ, ਕੁਛ ਰੁਤਬਾ ਉਹਨਾਂ ਦੀ ਸ਼ਹਾਦਤ ਹੀ ਇਸ ਗੱਲ ਦੀ ਗਵਾਹੀ ਹੈ ਆਪਣੇ ਆਪ ਦੇ ਵਿੱਚ।
ਜੀ।
ਉਹਨਾਂ ਨੂੰ ਬਾਲ ਕਹਿਣ ਦੀ ਇਹ ਜਿਹੜੀ ਮਜ਼ਾਕਤ ਕਰਦੇ ਨੇ, ਹਿੰਮਤ ਕਰਦੇ ਨੇ, ਔਰ ਫਿਰ ਨਹਿਰੂ ਦਾ ਬਦਲ ਲੱਭ ਕੇ ਕਿ ਵੀ ਨਹਿਰੂ ਨੂੰ ਨਾ ਚੇਤੇ ਕਰੋ, ਤੁਸੀਂ ਬਾਲ ਦਿਵਸ ਮਨਾ ਕੇ ਸਾਹਿਬਜ਼ਾਦਿਆਂ ਨੂੰ ਯਾਦ ਕਰ ਲਓ। ਇਹ ਤੁਲਨਾ ਕਿਹੜੀ ਚੀਜ਼ ਦੇ ਨਾਲ ਦੇ ਕੇ ਕਰ ਰਹੇ ਹੁੰਦੇ ਨੇ?
ਜੀ ਬਿਲਕੁਲ
ਅੱਗੇ ਪਿੱਛੇ ਇਹਨਾਂ ਨੂੰ ਨਾ ਸਾਹਿਬਜ਼ਾਦਿਆਂ ਦੀ ਕਰਨੀ, ਨਾ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਦੇ ਪਿਤਾ ਦੀ ਸ਼ਹਾਦਤ, ਨਾ ਉਹਨਾਂ ਦੀ ਮਹਾਨ ਕੁਰਬਾਨੀਆਂ। ਔਰ ਅਗਰ ਇਹ ਕੁਰਬਾਨੀਆਂ ਨੂੰ ਚੇਤੇ ਵੀ ਕਰਦੇ ਨੇ ਤੇ ਜੋ ਜਿਸ ਬਦਲੇ ਦੇ ਖਾਤਰ, ਜਿਸ ਖਾਤਰ ਕੁਰਬਾਨੀਆਂ ਹੋਈਆਂ ਨੇ, ਉਹਦੇ ਬਾਰੇ ਅੱਲਾ ਯਾਰ ਖਾਂ ਜੋਗੀ ਦੀਆਂ ਅਗਰ ਨਜ਼ਮਾਂ ਹੀ ਪੜ੍ਹ ਲਵੋ ਤੇ ਬੜੀਆਂ ਨੇ, ਜਿਹੜਾ ਸਾਹਿਬਜ਼ਾਦਿਆਂ ਦੇ ਬਾਬਤ ਇਹ ਕਹਿੰਦਾ, ਹਮ ਜਾਨ ਆਪਣੀ ਦੇਕਰ ਔਰੋਂ ਕੀ ਜਾਨੇ ਬਚਾ ਚਲੇ, ਸਿੱਖੀ ਕੀ ਨੀਂਵ ਹਮ ਹੈ ਸਿਰੋਂ ਪਰ ਉਠਾ ਚਲੇ, ਗੁਰਿਆਈ ਕਾ ਇਹ ਕਿੱਸਾ ਜਹਾਂ ਮੇਂ ਬਣਾ ਚਲੇ, ਰਾਜ ਔਰ ਤਖਤ ਅਬ ਕੌਮ ਪਾਏਗੀ, ਦੁਨੀਆ ਸੇ ਜ਼ਾਲਮੋਂ ਕਾ ਨਿਸ਼ਾਨ ਤੱਕ ਮਿਟਾਏਗੀ।
ਜੀ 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 ਜੀ
ਅੱਜ ਤੱਕ ਜ਼ਾਲਮ ਘੁੰਮ ਰਹੇ ਨੇ ਸਰੇਆਮ, ਕਿਸੇ ਨੂੰ ਨਾ ਤੇ ਇਹਨਾਂ ਨੇ ਫਾਇਲ ਲਾਇਆ ਹੈ, ਨਾ ਇਹਨਾਂ ਨੇ ਕਿਸੇ ਨੂੰ ਸਜ਼ਾ ਬਣਦੀ ਦਿੱਤੀ ਹੈ। ਜ਼ਾਲਮਾਂ ਨੂੰ ਸੀਟਾਂ ਤੇ ਟਿਕਟਾਂ ਮਿਲਦੀਆਂ ਨੇ ਔਰ ਸਾਹਿਬਜ਼ਾਦਿਆਂ ਨੂੰ ਇਹ ਸਿਰਫ ਮੇਲਿਆਂ ਦੇ ਵਿੱਚ ਵਰਤ ਕੇ ਔਰ ਇਮੋਸ਼ਨਲੀ ਪੱਧਰ ਤੇ ਕਿ ਪੰਜਾਬ ਦੇ ਜਾਂ ਸਿੱਖਾਂ ਦੇ ਮਨਾਂ ਨੂੰ ਜਿੱਤਣ ਦੀ ਕੋਸ਼ਿਸ਼ ਅਗਰ ਕਰਦੇ ਨੇ ਤੇ ਇਹ ਬੇਨਕਾਬ ਕੰਮ ਹੈ, ਇਹ ਬੇਫਜ਼ੂਲੀ ਕੰਮ ਹੋਏਗਾ, ਵਿਅਰਥ ਦਾ ਕਾਰਜ ਹੋਏਗਾ।
ਬਿਲਕੁਲ,
ਅਸਲ ਦੇ ਵਿੱਚ ਸਾਹਿਬਜ਼ਾਦਿਆਂ ਦੀ ਅਗਰ ਸ਼ਰਧਾਂਜਲੀ ਦੇਣੀ ਹੈ, ਸਾਹਿਬਜ਼ਾਦਿਆਂ ਨੂੰ ਚੇਤੇ ਕਰਨਾ ਹੈ, ਤੇ ਅਸੀਂ ਉਹਨਾਂ ਦਾ ਫਖਰ ਦਿਵਸ ਮਨਾਈਏ,
ਕਿਆ ਬਾਤ
ਹਨਾ, ਉਹਨਾਂ ਦਾ ਚੜ੍ਹਦੀ ਕਲਾ ਦਾ ਯਾਦ ਕਰਦਿਆਂ ਨਗਾਰਾ ਵਜਾਈਏ। ਕਲਗੀਧਰ ਮਹਾਰਾਜ ਨੇ ਰਣਜੀਤ ਨਗਾਰਾ ਰੱਖਿਆ, ਗੁਰੂ ਮਹਾਰਾਜ ਜੀ ਨੇ ਅਗਰ ਕਲਗੀ ਲਾਈ, ਮਹਾਰਾਜ ਨੇ ਪ੍ਰਸਾਦੀ ਹਾਥੀ ਰੱਖਿਆ, ਤਖਤੋ ਤਾਜ ਸੀ, ਇਹ ਸਾਰੀਆਂ ਚੜ੍ਹਦੀ ਕਲਾ ਦੇ ਪ੍ਰਤੀਕ ਨੇ। ਇਹਨਾਂ 'ਚ ਕਿਤੇ ਵੀ ਕੋਈ ਵੀ ਚੀਜ਼ ਸਿਕਨ ਕਰਨ ਵਾਲੀ ਨਹੀਂ ਹੈਗੀ, ਕੋਈ ਵੀ ਜਿਹਦੇ ਵਿੱਚ ਰੰਜ ਕੀਤਾ ਜਾਵੇ, ਦੁੱਖ ਪ੍ਰਤੀਤ ਕੀਤਾ ਜਾਵੇ, ਐਸਾ ਕੁਝ ਵੀ ਨਹੀਂ ਇਤਿਹਾਸ ਵਿੱਚ ਹੈਗਾ ਸਾਡੇ ਕੋਲ।
ਜੀ। ਜੇ ਤੁਹਾਡੀ ਇਸ ਵਿਚਾਰ ਨੂੰ ਸਰਕਾਰ ਦਾ ਕੋਈ ਨੁਮਾਇੰਦਾ ਜਾਂ bhagwant mann ਸੁਣਦਾ, ਤੁਸੀਂ ਮੈਸੇਜ ਕੀ ਦਿਓਗੇ ਉਹਨਾਂ ਨੂੰ? ਗੁਰਮਤਿ ਪਰਿਪੇਖ ਅਨੁਸਾਰ ਥੋੜੇ ਸ਼ਬਦਾਂ ਵਿੱਚ ਕੀ ਕਹੋਗੇ?
ਸਾਡੇ ਵੱਲੋਂ ਤੇ ਇਹੀ ਹੋਏਗਾ ਜੀ, ਅਸੀਂ ਜਿੱਥੇ ਪ੍ਰਚਾਰਕ ਹੋਣ ਦੇ ਨਾਤੇ ਉੱਥੇ ਆਮ ਆਵਾਮ ਨੂੰ ਵੀ ਤੇ ਸਰਕਾਰਾਂ ਨੂੰ ਵੀ ਇਹੀ ਕਹਿਣਾ ਚਾਹਾਂਗੇ ਕਿ ਤੁਸੀਂ ਸਰਕਾਰੀ ਤੌਰ ਤੇ ਜਾਂ ਨਿਜ਼ਾਮ ਪੱਖੋਂ, ਕਾਨੂੰਨ ਪੱਖੋਂ ਚੰਗੇ ਤਰੀਕੇ ਅਪਣਾਓ, ਰਾਜਸੀ ਪੱਧਰ ਤੇ ਜੋ ਚੰਗਾ ਕਰਨਾ ਬਣਦਾ ਉਹ ਕਰੋ, ਪਰ ਧਾਰਮਿਕ ਤੌਰ ਤੇ ਅਗਰ ਤੁਸੀਂ ਕਿਸੇ ਵੀ ਪਰਿਪੇਖ ਨੂੰ ਵਰਤਦੇ ਹੋ, ਅਗਰ ਕਿੰਨਾ ਦਿਹਾੜਿਆਂ ਨੂੰ ਜਾਂ ਸ਼ਖਸੀਅਤਾਂ ਨੂੰ ਚੇਤੇ ਕਰਦੇ ਹੋ, ਤੇ ਉਹ ਤਰੀਕੇ ਠੀਕ ਵਰਤੋ, ਉਹਨਾਂ ਦੇ ਨਾਲ ਫਖਰ ਲਫ਼ਜ਼ ਜੁੜਦਾ ਹੈ, ਚੜ੍ਹਦੀ ਕਲਾ ਲਫ਼ਜ਼ ਜੁੜਦਾ ਹੈ, ਨਾ ਕਿ ਕਿਤੇ ਕੋਈ ਰੰਜ ਵਾਲਾ, ਜਿਵੇਂ ਕਿ ਇਹ ਸ਼ਬਦ ਇਹਨਾਂ ਨੇ ਇਹਦੇ ਵਿੱਚ ਜਿਹੜਾ ਵਰਤਿਆ ਕਿ ਅਸੀਂ matmi bigul ਵਜਾ ਰਹੇ ਹਾਂ, ਇਹ ਸਿੱਖੀ ਪਰਿਪੇਖ ਦੇ ਵਿੱਚ ਕਿਤੇ ਵੀ ਪ੍ਰਵਾਨ ਨਹੀਂ ਹੋਏਗਾ ਤੇ ਇਹੋ ਜਿਹੀਆਂ ਸਾਜ਼ਿਸ਼ਾਂ ਤੋਂ ਉਹਨਾਂ ਨੂੰ ਬਾਜ਼ ਆਉਣਾ ਚਾਹੀਦਾ।
ਤੁਹਾਡਾ ਬਹੁਤ ਧੰਨਵਾਦ ਭਾਈ ਸਾਹਿਬ ਜੀ, ਤੁਸੀਂ ਆਪਣੇ ਕੀਮਤੀ ਸਮੇਂ ਸਮਾਂ ਕੱਢਿਆ।
ਮਿਹਰਬਾਨੀ ਭਾਈ ਸਾਹਿਬ। ਵਾਹਿਗੁਰੂ ਜੀ ਕਾ ਖਾਲਸਾ,
ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਫਤਿਹ।